ਹੜ੍ਹ ਤੇ ਆਇਆ ਸਾਗਰ ਜਿੰਨਾ, ਕਿ ਜਿੰਨਾ ਸਮੁੰਦਰ 'ਚ ਹੜ੍ਹ ਆਇਆ ਓਨਾ ਹੜ੍ਹ ਆਇਆ, ਤੇ ਦਿੱਤਾ ਕੀ ਹੈ ਗਾਗਰ 'ਚ ਪਾ ਕੇ। ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟਣਾ, ਅੱਜ ਤੱਕ ਕਿਸੇ ਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਸੀ ਕਿ ਨਹੀਂ? ਗਵਰਨਮੈਂਟ ਆਫ ਇੰਡੀਆ ਨੇ ਕਿਉਂ ਨਹੀਂ ਧਿਆਨ ਦਿੱਤਾ? ਤੇ ਜੇ ਮੇਰੇ ਘਰ 'ਚ ਕਰੈਕ ਆ ਗਏ ਨੇ ਤੇ ਜਿਹੜੇ ਗਰੀਬਾਂ ਦੇ ਉੱਥੇ ਸੀ ਉਹਨਾਂ ਦਾ ਘਰ ਕੋਈ ਬਚਿਆ ਹੋਏਗਾ? ਭਗਵੰਤ ਸਿੰਘ ਮਾਨ ਜੀ ਨੂੰ ਚਲੋ ਜਲਦੀ ਠੀਕ ਹੋ ਕੇ ਆਉਣ ਤੇ Punjab ਦੇ ਲੋਕਾਂ ਨੂੰ ਦੱਸਣ ਕਿ ਇਸ ਤਬਾਹੀ ਦਾ ਜ਼ਿੰਮੇਵਾਰ ਕੌਣ ਹੈ। ਗਵਰਨਮੈਂਟ ਆਫ ਇੰਡੀਆ ਵੀ ਉਨੀ ਜ਼ਿੰਮੇਦਾਰ ਹੈ ਜਿੰਨੀ Punjab ਦੀ ਨਲਾਇਕੀ। ਤੇ ਅਸੀਂ ਤੁਸੀਂ ਬੰਦ ਮਜ਼ਬੂਤ ਕਰ ਦਿੱਤੇ, ਅਸੀਂ ਨਾਲੇ ਜਿਹੜੇ ਉਹਨਾਂ ਨੇ ਖਲਾਈ ਕਰ ਦਿੱਤੀ ਹੈ। ਤੇ ਉਹ ਮੈਂ ਪੁੱਛਣਾ ਚਾਹੁੰਦਾ, ਦੋ ਸੌ ਕਰੋੜ ਲੱਗਾ ਕਿੱਥੇ?
Punjab ਦੇ ਵਿੱਚ ਹੜ੍ਹਾਂ ਨੂੰ ਲੈ ਕੇ ਹਾਲਾਤ ਮਾੜੇ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਦੌਰਾ ਖਤਮ ਕਰਕੇ ਆਏ, Punjab ਨੂੰ ਸੌਗਾਤ ਦਿੱਤੀ ਸੋਲਾਂ ਸੌ ਕਰੋੜ ਦੀ। ਮੇਰੇ ਨਾਲ ਇਸ ਵੇਲੇ ਗੁਰਦਾਸਪੁਰ ਦੇ ਸਾਂਸਦ ਤੇ ਸਾਬਕਾ Punjab ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ। ਮਨਜਿੰਦਰ ਰੰਧਾਵਾ ਸਾਹਿਬ, Punjab ਨੂੰ ਮਿਲਿਆ ਸੋਲਾਂ ਸੌ ਕਰੋੜ ਰੁਪਈਆ, ਕਾਫੀ ਹੈ?
ਦੇਖੋ, ਇਹ ਬਹੁਤ ਘੱਟ ਆ। ਆਪਾਂ ਜੇ ਸਿੱਧਾ ਹੀ ਹਿਸਾਬ ਲਾਈਏ ਕਿ ਚਾਲੀ ਹਜ਼ਾਰ ਕਰੋੜ ਦੀ ਸਾਡੀ ਕ੍ਰੌਪ ਦੀ ਜਿਹੜੀ ਕ੍ਰੈਡਿਟ ਲਿਮਿਟ ਬਣਦੀ ਹੈ, ਤੇ ਉਹਦਾ ਜੇ ਆਪਾਂ ਦਸ ਪਰਸੈਂਟ ਵੀ ਲਾਸ ਲਾ ਲਈਏ, ਜਿਹੜਾ ਇੰਨਾ ਕਿਤੇ ਦਸ ਪਰਸੈਂਟ ਤੇ ਹੈਗਾ ਜ਼ਿਆਦਾ ਹੀ ਹੋਏਗਾ, ਜੇ ਦਸ ਪਰਸੈਂਟ ਵੀ ਲਾ ਲੈਂਦੇ ਹਾਂ ਤੇ ਉਹਦੇ 'ਚ ਇਹ ਚਾਰ ਹਜ਼ਾਰ ਕਰੋੜ ਬਣਦਾ। ਤੇ ਜੇ ਚਾਰ ਹਜ਼ਾਰ ਕਰੋੜ ਬਣਦਾ ਤੇ ਇਹ ਸਾਨੂੰ ਉਹਨਾਂ ਤੇ ਇਹਨਾਂ ਨੂੰ ਕਰਕੇ ਜਾਣਾ ਚਾਹੀਦਾ ਸੀ। ਆਪਾਂ ਜੇ ਗੱਲ ਕਰਦੇ ਹਾਂ ਕਿ ਦੋ ਉੱਨੀ ਸੌ ਅਠਾਸੀ ਦੇ ਵਿੱਚ ਸੌ ਕਰੋੜ ਰਾਜੀਵ ਗਾਂਧੀ ਦੇ ਕੇ ਗਏ, ਉਸ ਟਾਈਮ ਦਾ ਤੇ ਹੁਣ ਦਾ ਆਪਾਂ ਜੇ ਡੀਜ਼ਲ ਪੈਟਰੋਲ ਦਾ ਰੇਟ ਕੱਢੀਏ, ਫਸਲਾਂ ਦਾ ਰੇਟ ਕੱਢੀਏ, ਜੇ ਉਸ ਟਾਈਮ ਦੀ ਹੋਰ ਜਿੰਨੀ ਸਾਰਾ ਕੁਝ ਕੱਢੀਏ ਤੇ ਕਿੰਨੀਆਂ ਕਿੰਨੀਆਂ ਕੀਮਤਾਂ ਵੱਧ ਗਈਆਂ ਨੇ, ਤੇ ਉਸ ਪ੍ਰੋਪੋਰਸ਼ਨੇਟ ਨਾਲ ਵੀ ਦੇ ਦਿੰਦੇ ਤੇ ਫਿਰ ਵੀ ਸਾਡਾ ਜਿਹੜਾ ਬਣ ਸਕਦਾ ਜੀ। ਪ੍ਰਧਾਨ ਮੰਤਰੀ ਸਾਹਿਬ ਕੱਲ੍ਹ ਜੋ ਬੋਲ ਕੇ ਗਏ ਨੇ ਕਿ ਸੋਲਾਂ ਸੌ ਕਰੋੜ ਮੈਂ देता हूँ, तो मेरा ख्याल है कि जो गरीब लोग हैं, जिनके घर, ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਢਹਿ ਗਏ ਨੇ, ਕਰੈਕ ਤੇ ਤਕਰੀਬਨ ਸਾਰੇ ਦੇ ਆ ਗਏ। ਮੇਰਾ ਆਪਣਾ ਪਿੰਡ ਉੱਥੋਂ ਦਰਿਆ ਰਾਵੀ ਤੋਂ ਚੌਦਾਂ ਕਿਲੋਮੀਟਰ ਬਣਦਾ, ਮੇਰੇ ਆਪਣੇ ਘਰ 'ਚ ਕਰੈਕ ਆ ਗਏ, ਤੁਹਾਨੂੰ ਮੈਂ ਵੀਡੀਓ ਭੇਜ ਦਿੰਦਾ। ਤੇ ਜੇ ਮੇਰੇ ਘਰ 'ਚ ਕਰੈਕ ਆ ਗਏ ਨੇ ਤੇ ਜਿਹੜੇ ਗਰੀਬਾਂ ਦੇ ਉੱਥੇ ਸੀ ਉਹਨਾਂ ਦਾ ਘਰ ਕੋਈ ਬਚਿਆ ਹੋਏਗਾ? ਇਹ ਮੈਂ ਇਸ ਲਈ ਮੰਗਵਾਈ ਸੀ ਵੀਡੀਓ, ਮੈਂ ਕਿਹਾ ਉਹ ਮੈਂ ਉਸ ਦਿਨ ਪਿੰਡ ਹੀ ਸੀ ਤੇ ਉੱਥੇ ਕਿਉਂਕਿ ਪਾਣੀ ਜ਼ਮੀਨ ਦੇ ਨੀਚੇ ਆ ਗਿਆ, ਜਦਣ ਪਾਣੀ ਸੁੱਕਣਾ ਨਾ ਉਸ ਏਰੀਏ ਦੀ ਕੋਈ ਰੋਡ ਰਹਿ ਸਕਦੀ ਆ। ਭੋਏ ਬਲਾਕ 'ਚ ਮੈਂ ਜਾ ਕੇ ਆਇਆ, ਉੱਥੇ ਜਿਹੜੀ ਜਾਂਦੀ ਆ ਉੱਥੋਂ ਸੁੰਦਰ ਚੱਕ ਤੋਂ ਅੱਗੇ ਤੱਕ ਜਾਂਦੀ ਆ ਰੋਡ ਬਮਿਆਲ ਤੱਕ, ਉਹ ਬਮਿਆਲ ਦੀ ਰੋਡ ਦੇ ਉੱਤੇ ਸਾਰਾ ਹੀ ਪਾਸੇ ਪਾਣੀ, ਉਹ ਟੋਟਲ ਰੋਡ ਜਿਹੜੀ ਆ ਡੈਮੇਜ ਹੋ ਗਈ ਆ। ਬਾਰਡਰ ਰੋਡ ਆਰਗੇਨਾਈਜੇਸ਼ਨ ਨੇ ਬਣਾਈ ਆ, ਹੰਡਰਡ ਪਰਸੈਂਟ ਡੈਮ। ਜਦੋਂ ਪਾਣੀ ਉਤਰਿਆ ਉਹ ਸਲੈਬ ਹੀ ਖੜੀ ਆ, ਜਦੋਂ ਪਾਣੀ ਉਤਰਿਆ ਮਿੱਟੀ ਨੀਚੋਂ ਗਈ ਤਾਂ ਉਹ ਸਾਰੀ ਸੜਕ ਬੈਠ ਜਾਣੀ। ਇਹ ਜਿੰਨਾ ਕੁ ਡਿਜ਼ਾਸਟਰ Punjab 'ਚ ਹੋਇਆ, ਪਹਿਲੀ ਗੱਲ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਨੈਸ਼ਨਲ ਡਿਜ਼ਾਸਟਰ ਇਹਨੂੰ ਅਨਾਉਂਸ ਕਰਨਾ ਚਾਹੀਦਾ ਸੀ ਕਿ Punjab ਦੇ ਵਿੱਚ ਉੱਨੀ ਸੌ ਅਠਾਸੀ ਦੇ ਨਾਲੋਂ ਪੰਜ ਫੁੱਟ ਪਾਣੀ ਜ਼ਿਆਦਾ ਆਇਆ ਔਰ ਨਾਲ ਹੀ ਉਹਦੇ 'ਚ ਉਹਨਾਂ ਨੂੰ ਅਨਾਉਂਸ ਕਰਨਾ ਚਾਹੀਦਾ ਸੀ। ਮੈਂ ਗੁਰਦਾਸਪੁਰ ਡਿਸਟ੍ਰਿਕਟ ਦੀ ਬੜੀ ਛੋਟੀ ਜਿਹੀ ਇੱਕ ਤੁਹਾਨੂੰ ਪਿਕਚਰ ਦੱਸਦਾ। ਇਹ ਦੋ ਹਜ਼ਾਰ ਤੇਈ 'ਚ ਮੇਰਾ ਖਿਆਲ ਪਾਣੀ ਆਇਆ, ਉਸ ਵੇਲੇ ਡਿਪਟੀ ਕਮਿਸ਼ਨਰ ਇਸ਼ਫਾਕ ਮੁਹੰਮਦ ਸੀ। ਜਿਸ ਵੇਲੇ ਬਸੰਤਰ ਉਝ ਇਹਨਾਂ 'ਚ ਪਾਣੀ ਆਉਂਦਾ, ਇਹ ਪਹਿਲਾਂ ਪਾਣੀ ਆ ਜਾਂਦਾ ਤੇ ਜੇ ਇਹਦੇ ਨਾਲ ਹੀ ਉਥੋਂ ਥੀਨ ਡੈਮ ਤੋਂ ਤਾਂ ਜਾਂ ਇਹ ਮਾਧੋਪੁਰ ਬਰਾਜ ਤੋਂ ਆਪਾਂ ਛੱਡ ਦਿੰਦੇ ਹਾਂ, ਫਿਰ ਤਬਾਹੀ ਆ ਜਾਂਦੀ ਹੈ। ਉਹਨੇ ਉਸ ਵੇਲੇ ਇਨ ਰਾਈਟਿੰਗ ਅਜੇ ਵੀ ਇਹਨਾਂ ਦੇ ਰਿਕਾਰਡ 'ਚ ਹੋਏਗੀ। ਮੈਂ ਐਡਮਿਨਿਸਟ੍ਰੇਸ਼ਨ ਨੂੰ ਦੱਸਣਾ ਚਾਹੁੰਦਾ ਕਿ ਜਾਂ ਸੈਕਟਰੀ ਜਿਹੜੇ ਹੈਗੇ ਨੇ ਉਹਨਾਂ ਨੂੰ ਜਾਂ ਭਗਵੰਤ ਸਿੰਘ ਮਾਨ ਜੀ ਨੂੰ, ਚਲੋ ਜਲਦੀ ਠੀਕ ਹੋ ਕੇ ਆਉਣ ਤੇ Punjab ਦੇ ਲੋਕਾਂ ਨੂੰ ਦੱਸਣ ਕਿ ਇਸ ਤਬਾਹੀ ਦਾ ਜ਼ਿੰਮੇਵਾਰ ਕੌਣ ਹੈ। ਉਹਦੇ 'ਚ ਇਹ ਸੀਗਾ ਕਿ ਉਹ ਜਿਸ ਵੇਲੇ ਕਰੀਦਾ ਸੀ, ਪਹਿਲੀਆਂ ਜਿੰਨੇ ਪਹਿਲੇ ਜਿੰਨੇ ਫਲੱਡ ਆਉਂਦੇ ਰਹੇ ਉਹਨਾਂ 'ਚ ਇਹ ਹੁੰਦਾ ਰਿਹਾ ਕਿ ਪਹਿਲਾਂ ਉਹ ਉਹਨਾਂ ਦਾ ਪਾਣੀ ਆਉਣਾ ਤੇ ਬਾਅਦ 'ਚ ਕਹਿਣਾ ਕਿ ਪੰਜ ਸੱਤ ਘੰਟੇ ਥੀਨ ਡੈਮ ਤੇ ਪਾਣੀ ਰੋਕ ਲਓ, ਤੇ ਪਾਣੀ ਰੋਕ ਲੈਂਦੇ ਸੀ ਤਾਂ ਪਹਿਲਾਂ ਪਾਣੀ ਨਿਕਲ ਜਾਂਦਾ ਸੀ। ਪਰ ਹੁਣ ਤੇ ਇਹਨਾਂ ਨੇ ਦੋਨੋਂ ਹੀ ਇਕੱਠੇ ਹੀ ਛੱਡ ਦਿੱਤੇ।
ਸਰਕਾਰ ਦੀ ਨਲਾਇਕੀ ਹੈ, ਸਰਕਾਰ ਸਹੀ ਨਹੀਂ ਮੈਨੇਜ ਕਰ ਪਾਈ।
ਵੇਖੋ ਜੀ, ਇਹ ਮਿਸਮੈਨੇਜਮੈਂਟ ਆ, ਮਿਸਮੈਨੇਜਮੈਂਟ ਆ। ਉਹਦਾ ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟਣਾ, ਅੱਜ ਤੱਕ ਕਿਸੇ ਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਸੀ ਕਿ ਨਹੀਂ? ਗਵਰਨਮੈਂਟ ਆਫ ਇੰਡੀਆ ਨੇ ਕਿਉਂ ਨਹੀਂ ਧਿਆਨ ਦਿੱਤਾ? ਗਵਰਨਮੈਂਟ ਆਫ ਇੰਡੀਆ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਤੁਸੀਂ ਬੰਦ ਤੇ ਸੱਕੀ ਨਾਲਾ, ਤੇ ਅਸੀਂ ਰਾਈਟ ਸਾਈਡ ਤੇ ਪਾਕਿਸਤਾਨ ਹੈ, ਲੈਫਟ ਸਾਈਡ ਤੇ ਇੰਡੀਆ, ਉਹ ਜਿਹੜੀ ਤੁਸੀਂ ਆ ਉਹ ਸਾਡੀ ਫਸਟ ਡਿਫੈਂਸ ਲਾਈਨ, ਸਾਰੇ ਉਸ ਤੁਸੀਂ ਦੇ ਵਿੱਚ ਬੰਕਰ ਬਣੇ ਨੇ। ਤੇ ਕੀ ਗੱਲ ਇਹ ਮੈਂ ਜਿੱਥੇ Punjab ਸਰਕਾਰ ਦੀ ਨਲਾਇਕੀ ਕਹੂੰਗਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਦੋ ਸੌ ਕਰੋੜ ਤੋਂ ਉੱਪਰ, ਗੋਇਲ ਸਾਹਿਬ ਨੇ ਅੰਦਰ ਵਿਧਾਨ ਸਭਾ 'ਚ ਬਹੁਤ ਲੰਬਾ ਚੌੜਾ ਭਾਸ਼ਣ ਦਿੱਤਾ ਕਿ ਅਸੀਂ ਤੁਸੀਂ ਬੰਦ ਮਜ਼ਬੂਤ ਕਰ ਦਿੱਤੇ, ਅਸੀਂ ਨਾਲੇ ਜਿਹੜੇ ਉਹਨਾਂ ਨੇ ਖਲਾਈ ਕਰ ਦਿੱਤੀ ਹੈ। ਤੇ ਉਹ ਮੈਂ ਪੁੱਛਣਾ ਚਾਹੁੰਦਾ ਦੋ ਸੌ ਕਰੋੜ ਲੱਗਾ ਕਿੱਥੇ? ਤੇ ਨਾਲ ਹੀ ਉਹਦੇ ਨਾਲ ਹੀ ਮੈਂ ਗਵਰਨਮੈਂਟ ਆਫ ਇੰਡੀਆ ਵੀ ਉਨੀ ਜ਼ਿੰਮੇਦਾਰ ਹੈ ਜਿੰਨੀ Punjab ਦੀ ਨਲਾਇਕੀ ਆ। ਅੱਜ ਤੱਕ ਮੈਨੂੰ ਇਹ ਦੱਸਣ, ਜਿਹੜੇ ਫਲੱਡ ਕੰਟਰੋਲ ਬੋਰਡ ਦੀ ਮੀਟਿੰਗ ਹੁੰਦੀ ਆ, ਉਹਦੇ 'ਚ ਉੱਥੋਂ ਦਾ ਐਮਪੀ, ਜਿਹੜੇ ਬਾਰਡਰ ਜਿਹੜੇ ਦਰਿਆਵਾਂ ਦੇ ਨੇੜੇ ਹੁੰਦੇ ਨੇ, ਐਮਪੀ ਤੇ ਐਮਐਲਏ ਉਹਦੇ ਮੈਂਬਰ ਹੁੰਦੇ ਆ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਮੀਟਿੰਗ ਕਿਉਂ ਨਹੀਂ ਕੀਤੀ?
ਤੁਹਾਡੀ ਕੋਈ ਮੀਟਿੰਗ ਨਹੀਂ ਹੋਈ ਕਿਸ ਕਦੀ ਅਜੇ ਤੱਕ?
ਮੈਂ ਤੇ ਯਾਰ ਮੈਂ ਤੇ ਤਿੰਨ ਸਾਲ ਐਮਐਲਏ ਵੀ ਉੱਥੇ ਦੋ ਸਾਲ ਰਹੇ, ਇੱਕ ਸਾਲ ਐਮਪੀ ਬਣੇ ਨੂੰ, ਮੈਂ ਤੇ ਕਦੀ ਫਲੱਡ ਕੰਟਰੋਲ ਬੋਰਡ ਦੀ ਮੀਟਿੰਗ ਨਹੀਂ, ਮੈਂ ਡਿਸਟ੍ਰਿਕਟ ਦੀ ਨਹੀਂ ਸੁਣੀ। ਤੁਸੀਂ ਉਹਨੂੰ ਛੱਡ ਦਿਓ, ਡਿਸਟ੍ਰਿਕਟ ਦੇ ਵਿੱਚ ਤੇ ਪਬਲਿਕ ਰਿਪਰੈਜ਼ੈਂਟੇਟਿਵ ਜਾਂਦੇ ਨੇ, ਸਾਨੂੰ ਉਹਦੇ 'ਚ ਨਹੀਂ ਬੁਲਾਇਆ ਜਾਂ ਉਹਨਾਂ ਨੇ ਆਪਣੇ ਆਪ ਕਰ ਲਈ, ਸਾਡੀ ਲੋੜ ਨਹੀਂ ਸਮਝੀ। ਤੇ ਇਹ ਜਿਹੜੀਆਂ ਚੀਜ਼ਾਂ ਨੇ ਉਹਦੇ 'ਚ ਜਿੰਨੇ ਚਿਰ ਮੈਂ ਗਵਰਨਮੈਂਟ ਆਫ ਇੰਡੀਆ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਲੈਟਰ ਵੀ ਲਿਖੀ ਸੀ ਕਿ ਤੁਸੀਂ ਬੰਦ ਜਿਹੜਾ ਤੁਸੀਂ ਬਣਾਓ, ਅੱਠ ਫੁੱਟ ਉਹਦੀ ਤੇ ਉਹਦੀ ਉਚਾਈ ਕਰੋ, ਹੋਰ ਜ਼ਿਆਦਾ ਸੱਕੀ ਨਾਲੇ ਦੀ ਚੈਨਲਾਈਜ਼ ਕਰ ਦਿਓ, ਤੇ ਸਾਨੂੰ ਜਿਹੜਾ ਹਰ ਸਾਲ ਜੋ ਤੁਹਾਡੇ ਅੱਗੇ ਹੱਥ ਜੋੜਨੇ ਪੈਂਦੇ ਆ ਜਾਂ ਸਟੇਟ ਗਵਰਨਮੈਂਟ ਦੇ ਅੱਗੇ ਹੱਥ ਜੋੜਨੇ ਪੈਂਦੇ, ਸਾਡੇ ਹੱਥ ਜੋੜਨੇ ਤੇ ਬੰਦ ਕਰਾਓ।
ਰੰਧਾਵਾ ਸਾਹਿਬ, ਤੁਹਾਡੀ ਕੰਸਟੀਟੂਐਂਸੀ ਬਹੁਤ ਜ਼ਿਆਦਾ ਇਫੈਕਟ ਹੋਈ ਹੈ। ਜਿਹੜਾ ਸੋਲਾਂ ਸੌ ਕਰੋੜ ਦਿੱਤਾ, ਉਹ ਕਹਿੰਦੇ ਬਾਰਾਂ ਹਜ਼ਾਰ ਕਰੋੜ ਸੂਬੇ ਕੋ ਵੀ ਪਿਆ। ਤੁਹਾਨੂੰ ਲੱਗਦਾ ਇਸ ਪੈਸੇ ਨਾਲ ਉਹ ਲੋਕਾਂ ਦਾ ਜਿਹੜਾ ਦੁਬਾਰਾ ਜਿਹੜਾ ਮੁੜ ਵਸੇਵਾ ਜਿਹਨੂੰ ਅਸੀਂ ਕਹਿੰਦੇ ਹੋ ਪਾਏ?
ਹਰਪ੍ਰੀਤ, ਮੈਨੂੰ ਇੱਕ ਗੱਲ ਦੱਸ, ਹੜ੍ਹ ਤੇ ਆਇਆ ਸਾਗਰ ਜਿੰਨਾ, ਕਿ ਜਿੰਨਾ ਸਮੁੰਦਰ 'ਚ ਹੜ੍ਹ ਆਇਆ ਓਨਾ ਹੜ੍ਹ ਆਇਆ, ਤੇ ਦਿੱਤਾ ਕੀ ਹੈ ਗਾਗਰ 'ਚ ਪਾ ਕੇ। ਉੱਥੇ ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰਾ ਤੇਰਾਂ ਕਿਲੋਮੀਟਰ ਤੇ ਘਰ ਆ, ਮੇਰੇ ਆਪਣੇ ਘਰ ਦੇ ਵਿੱਚ ਕਰੈਕਸ ਆ ਗਏ ਨੇ, ਤੇ ਜਿਹੜੇ ਉੱਥੇ ਬੈਠੇ ਦਰਿਆ ਪਾਣੀ ਦੇ ਵਿੱਚ ਉਹਦੇ ਵਿੱਚ ਬੈਠੇ ਨੇ, ਮੇਰੇ ਖਿਆਲ ਮੈਂ ਇੱਕ ਮਿੰਟ ਕੱਢ ਲਾਂ ਜੇ ਤੁਹਾਨੂੰ ਦਿਖਾ ਹੀ ਦੇਣਾ।
ਕੋਈ ਨਹੀਂ, ਮੈਨੂੰ WhatsApp ਕਰ ਦਿਓ ਤੁਸੀਂ, ਚਲਾ ਦਾਂਗਾ ਮੈਂ।
ਮੈਂ WhatsApp ਵੀ ਕਰ ਦੇਣਾ ਇਹਦੇ ਤੇ, ਲੋਕਾਂ ਕਹਿਣਾ ਕਿ ਕਿਤੇ ਹੋਰ ਤੇ ਨਹੀਂ ਕਿਸੇ ਦੀ ਭੇਜ ਦਿੱਤੀ। ਮੈਂ ਆਪਣੇ ਘਰ ਦੀ ਇਹ ਦੱਸ ਦੇਣਾ ਤੁਹਾਨੂੰ, ਔਰ ਜੋ ਹਾਲਾਤ ਨੇ ਇੱਕ ਘਰ ਦੇ ਨਹੀਂ, ਪੂਰੇ ਜਿੰਨੇ ਜਿੰਨੇ ਦੂਰ ਦੂਰ ਘਰ ਵੀ ਨੇ, ਕੋਟਲੀ ਸੂਰਤ ਮੱਲੀ ਤੋਂ ਲੈ ਕੇ ਇਹ ਉੱਥੋਂ ਸੱਕੀ ਨਾਲਾ ਕੋਈ ਅੱਠ ਕਿਲੋਮੀਟਰ ਬਣਦਾ, ਉੱਥੋਂ ਤੱਕ ਹੜ੍ਹ ਤੁਰਿਆ ਫਿਰਦਾ ਸੀ।
ਬੀਜੇਪੀ ਕਹਿ ਰਹੀ ਸੀ ਧੰਨਵਾਦ ਕਰਦੇ ਹਾਂ ਪ੍ਰਧਾਨ ਮੰਤਰੀ ਦਾ, ਉਹਨਾਂ ਨੇ ਆ ਕੇ ਬਾਂਹ ਫੜੀ ਹੈ।
ਨਹੀਂ, ਮੈਂ ਵੀ ਧੰਨਵਾਦ ਕਰਦਾ, ਠੀਕ ਆ, ਧੰਨਵਾਦ ਤੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਦੇਸ਼ ਦਾ ਮਾਣ ਨੇ, ਧੰਨਵਾਦ ਤੇ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਕਿ ਪਰਮਾਤਮਾ ਨੇ ਕਿ ਉਹਨਾਂ ਤੇ ਕਿਰਪਾ ਕੀਤੀ ਕਿ ਉਹ Punjab ਦੇ ਵਿੱਚ ਦੌਰਾ ਕਰਕੇ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ। ਤੇ ਜੇ ਇਹੀ ਦੌਰਾ ਕਿਤੇ ਤਿੰਨ ਚਾਰ ਦਿਨ ਪਹਿਲਾਂ ਹੋ ਜਾਂਦਾ ਤੇ ਪ੍ਰਧਾਨ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਨਾ ਦਿੰਦੇ, ਮੇਰੇ ਖਿਆਲ ਵਿੱਚ ਤਿੰਨ ਚਾਰ ਗੁਣਾ ਵੱਧ ਦਿੰਦੇ।
ਤੁਸੀਂ ਵੀਡੀਓ ਦਿਖਾਉਣ ਲੱਗੇ ਸੀ।
ਆਹ ਆਹ ਦੇਖੋ, ਆਹ ਮੇਰੇ ਘਰ ਦੀ ਵੀਡੀਓ ਆ। ਮੈਂ ਆਪਣੇ ਮੈਂ ਆਪਣੇ ਘਰ 'ਚ ਥੰਮੀਆਂ ਦਿੱਤੀਆਂ ਕਿ ਕਿਤੇ ਉੱਤੋਂ ਛਾਤੀ ਨਾ ਡਿੱਗ ਜੇ। ਅਜੇ ਮੇਰੇ ਪਿੰਡ ਦਾ ਕੋਈ ਨੁਕਸਾਨ ਨਹੀਂ, ਪਰ ਜ਼ਮੀਨ ਥੱਲੇ ਪਾਣੀ ਆ ਗਿਆ। ਐਵੇਂ ਲੋਕਾਂ ਦੇ ਘਰ, ਇੱਕ ਨਹੀਂ ਤਕਰੀਬਨ ਲੋਕਾਂ ਦੇ ਘਰ ਜਿਹੜੇ ਉਹ ਖਤਮ ਹੋ ਗਏ, ਤੇ ਉਹ ਘਰ ਕਿੱਥੋਂ ਬਣਾਉਣਗੇ?
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ। ਕੈਮਰਾਮੈਨ ਕਮਲ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।